ਅੱਜ ਆਪਾਂ ਜਗਰਾਵਾਂ ਮੰਡੀ ਪਹੁੰਚੇ ਹੋਏ ਆ। ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਦੀ ਲਾਡਲੀ ਫੌਜ ਘੋੜਿਆਂ ਦੀ ਮੰਡੀ ਲੱਗੀ ਹੋਈ ਆ ਤੇ ਘੋੜਿਆਂ ਦੀ ਮੰਡੀ ਦਾ ਜਾਗ ਪ੍ਰਮਾਤਮਾ ਨੇ ਲਾਇਆ ਹੋਇਆ। ਇਸ ਜਾਗ ਨੂੰ ਅੱਗੇ ਜਾਗ ਵੰਡਣ ਵਾਲੇ ਹਿੰਦੁਸਤਾਨ ਦੇ ਬਰੀਡਰਾਂ ਚੋਂ ਇੱਕ ਨਾਂ ਆ ਜਿਹੜਾ ਮੂਹਰਲੇ ਤਿੰਨ ਨਾਵਾਂ ਚ ਆਉਂਦਾ, ਸਨੀ ਵੀਰ ਰਣੀਆਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਇਹ ਕਰਮਾਂ ਨਾਲ ਹੀ, ਇਤਫਾਕ ਨਾਲ ਹੀ ਸਨੀ ਵੀਰ ਤੁਹਾਡੇ ਨਾਲ ਮੁਲਾਕਾਤ ਹੋ ਗਈ। ਪਹਿਲਾਂ ਤਾਂ ਵੱਡੇ ਭਾਗ ਆ ਤੁਸੀਂ ਗੱਲਬਾਤ ਕਰਨ ਲਈ ਸਮਾਂ ਦਿੱਤਾ।
ਨਹੀਂ ਇਤਫਾਕ ਨਹੀਂ ਨਹੀਂ ਬਾਈ ਜੀ, ਤੁਹਾਡੇ ਨਾਲ ਪਿਆਰ ਅੱਜ ਦਾ ਨਹੀਂ ਨਾ, ਪਿਆਰ ਵੀ ਆਪਣਾ ਬਹੁਤ ਪੁਰਾਣਾ ਹੈ।
ਅਹ ਪੁਰਾਣਾ
ਇਹ ਇਹ ਵੀ ਆਪਣਾ ਸ਼ੌਂਕ ਹੈ ਜਿਹੜਾ ਕੁੱਤਿਆਂ ਤੋਂ ਲੈ ਕੇ, ਸ਼ਿਕਾਰੀ ਕੁੱਤੇ ਤੋਂ ਲੈ ਕੇ ਹੁਣ ਤੱਕ ਜਿਹੜਾ ਤੁਰਿਆ ਆਉਂਦਾ, ਕਿਹੜੇ ਟਾਈਮ ਹੋ ਗਏ, ਤੀਹ ਸਾਲ ਦੀ ਗੱਲ ਹੋ ਘੱਟੋ ਘੱਟ।
ਸ਼ਿਕਾਰੀ ਕੁੱਤੇ, ਵੀਹ ਸਾਲ। ਹਾਂ, ਵਾਕਿਆ ਮੇਰੇ ਮੂੰਹ ਵਾਲੇ ਸ਼ਬਦ ਖਿੱਚ ਲਏ। ਵੀਹ ਸਾਲ ਪਹਿਲਾਂ ਮੈਂ ਰਣੀਆਂ ਸਨੀ ਵੀਰ ਦੇ ਬਾਬਾ ਜੀ ਲਾਰਤ ਵਾਲੇ ਸ਼ਿਕਾਰੀ ਕੁੱਤੇ ਮੈਨੂੰ ਉਹ ਬੋਲਣ ਲਈ ਲੈ ਕੇ ਗਿਆ ਸੀ।
ਸ਼ਿਕਾਰੀ ਕੁੱਤੇ, ਹਾਂਜੀ ਹਾਂ, ਬੋਲਣ ਲੱਗੇ ਗਏ ਸੀ, ਹਾਂਜੀ ਹਾਂ, ਕਿਰਪਾ ਹੋ ਗਈ, ਸਹੀ ਗੱਲ ਹੈ ਜੀ।
ਉਦੋਂ ਬਾਅਦ ਮਹਾਰਾਜ ਦੀ ਕਿਰਪਾ ਹੋ ਗਈ। ਇਹ ਜਿਹੜਾ ਕਹਿੰਦੇ ਬੰਦਾ ਤੇ ਘੋੜਾ, ਘੋੜਾ ਕੱਖ ਦਾ ਵੀ ਆ, ਘੋੜਾ ਲੱਖ ਦਾ ਵੀ ਆ। ਬਹੁਤੇ ਘੋੜੇ ਕਰੋੜਾਂ ਦੇ ਨਹੀਂ ਹੈਗੇ, ਪਰ ਜਿਹੜੇ ਹੈਗੇ ਆ ਉਹਨਾਂ ਦੇ ਓਨਰ ਸਨੀ ਵੀਰ ਜਾਗ ਲਾ ਰਹੇ ਹੋ ਹਿੰਦੁਸਤਾਨ 'ਚ।
ਕਿਰਪਾ ਗੁਰੂ ਮਹਾਰਾਜ ਦੀ ਜਿਹੜੀ ਕਰੀ ਜਾਂਦੇ ਕਿਰਪਾ, ਮਾਲਕ ਜਿਵੇਂ ਸਮੱਤ ਬਖਸ਼ਦੇ ਨੇ ਉਵੇਂ ਆਪਾਂ ਕਿਰਪਾ ਜਾਗ ਲਾਈ ਉਹਨੇ।
ਤੇ ਅੱਜ ਸਰਪੰਚ ਦਾ, ਤੁਹਾਡੇ ਦਿਲਬਾਗ ਦਾ ਬੱਚਾ ਸਰਪੰਚ ਧਰੂੰ ਦਾ ਉਧਰ ਵਾਲਾ, ਉਹਦੀ ਪੰਜਾਂ ਚਾਰਾਂ ਮਿੰਟਾਂ 'ਚ ਵੀਡੀਓ ਪੈ ਜਾਣੀ ਆ।
ਸਰਪੰਚ, ਹਾਂਜੀ ਹਾਂ, ਬਹੁਤ ਚੰਗਾ ਬੱਚਾ ਜੀ। ਅੱਛਾ, ਕੀਤੀ ਸ਼ੂਟ ਉਹਦੀ?
ਤੇ ਹਾਂਜੀ, ਪਹਿਲੀ ਵੀਡੀਓ ਹੀ ਉਹਦੀ ਐਂਟਰੀ ਵੀ ਮੇਰੀ ਇੱਥੇ ਮੰਡੀ 'ਚ ਉਹਦੇ ਨਾਲ ਹੀ ਆ।
ਅੱਛਾ ਜੀ, ਅੱਛਾ ਜੀ, ਤੁਹਾਡੇ ਨਾਲ ਹੈ।
ਤੇ ਮੈਂ ਕਰ ਵੀ ਅੱਜ
ਔਰ ਤੁਸੀਂ ਵੇਖੋ ਵੀ ਇਹੋ ਜਿਹਾ ਖੂਬਸੂਰਤ ਬੱਚਾ ਹੈ, ਹੁਣ ਬਹੁਤ ਛੋਟੀ ਉਮਰ ਦਾ ਬਾਈ ਜੀ, ਬਹੁਤ ਯੰਗ ਉਮਰ ਦਾ ਬੱਚਾ, ਛੱਬੀ ਸਤਾਈ ਮਹੀਨੇ ਦਾ।
ਛੱਬੀ ਸਤਾਈ ਮਹੀਨੇ ਦਾ ਦੱਸਿਆ ਉਹਨਾਂ ਨੇ।
ਤੇ ਬੜੀਆਂ ਆਪਦੇ ਨਾਮ ਵੇਖਿਓ ਤੁਸੀਂ, ਹਲੇ ਤਾਂ ਬਹੁਤ ਟਾਈਮ ਪਿਆ ਉਹਦਾ, ਜਦੋਂ ਤਿੰਨ ਚਾਰ ਚਾਰ ਸਾਲ ਦਾ ਘੋੜਾ ਬਣਿਆ ਉਹਦਾ ਦਰਸ਼ਨੀ ਘੋੜਾ, ਦਰਸ਼ਨੀ ਤਾਂ ਹੁਣ ਵੀ ਹੈ, ਪਰ ਬਹੁਤ ਚੰਗੀ ਮਾਂ ਵੱਲੋਂ ਵੀ ਬਾਪ ਵੱਲੋਂ ਵੀ।
ਬਾਕੀ ਬਾਬ ਬਾਬ ਦਿਲਬਾਗ ਦਾ, ਹਾਂ
ਤੇ ਦਿਲਬਾਗ ਦਾ ਬੱਚਾ ਆ ਗਿਆ, ਤੇ ਮਾਂ ਆਪਣੇ ਜਿਹੜੇ ਬਾਈ ਉੱਥੇ ਨੇ ਗੰਗਾ ਨਗਰ ਉੱਪਲ ਸਾਹਿਬ, ਉਹਨਾਂ ਦੀ ਘੋੜੀ ਦਾ ਬਹੁਤ ਚੰਗੀ ਨਾਮੀ ਘੋੜੀ ਹੈ।
ਹਾਂਜੀ ਹਾਂਜੀ, ਉਹਨਾਂ ਦੀ ਘੋੜੀ
ਤੇ ਦੋਨੇ ਹੀ ਮਾਂ ਬਾਪ, ਮੈਂ ਕਹਿੰਦਾ ਹੁੰਦਾ ਵੀ ਪੀੜ੍ਹੀਆਂ ਆਪਾਂ ਇੱਕ ਘੋੜਾ ਇਕੱਲਾ ਦੇਖ ਲੈਂਦੇ ਹਾਂ, ਘੋੜੇ ਦੀ ਮਾਂ ਤੇ ਮਾਂ ਦੀ ਮਾਂ, ਦੋ ਚੀਜ਼ਾਂ ਜ਼ਰੂਰੀ ਹੈ ਜਿਹੜੀਆਂ ਸਾਹਨ ਪੈਦਾ ਕਰਦੀਆਂ, ਤੇ ਉੱਥੇ ਜਾ ਕੇ ਬਰੀਡ ਹੋਣੀ ਹੈ ਬਾਈ।
ਸਾਨ ਪੈਦਾ। ਸਨੀ ਵੀਰ, ਕਿੰਨੇ ਘੋੜੇ ਜੰਮਦੇ ਆ ਪਰ ਸਾਨ ਗਿਣਤੀ ਦੇ ਬਣਦੇ ਆ ਉਹ।
ਬਾਈ ਕਾਰਨ ਇਹੀ ਹੈ ਨਾ, ਫਿਰ ਆਪਾਂ ਜਿਵੇਂ ਕਬੂਤਰਬਾਜ਼ੀ ਚ ਆਉਂਦੇ ਹਾਂ, ਕਿਸੇ ਵੀ ਲਾਈਫ ਸਟਾਕ 'ਚ, ਕਿਸੇ ਵੀ ਸ਼ੌਂਕ 'ਚ ਆਉਂਦੇ ਆਪਾਂ, ਮੇਰਾ ਕਹਿਣ ਦਾ ਭਾਵ ਹੈ ਵੀ ਜਿੰਨ ਚ ਕੇ ਬਲੱਡ ਲਾਈਨ, ਜਿਹੜੀ ਬਲੱਡ ਲਾਈਨ ਦੇ ਨਾਲ ਚੀਜ਼ ਨੇ ਪੈਦਾ ਹੋਣਾ, ਤੁਹਾਡੇ ਦੇਣਾ ਮਾਲਕ ਨੇ, ਪਰਮਾਤਮਾ ਨੇ, ਮਿਹਨਤ ਆਪਣੀ ਹੈ, ਉਹ ਬਹੁਤ ਵੱਡੀ ਮੈਟਰ ਕਰਦੀ ਹੈ।
ਹਾਂ ਹਾਂ ਹਾਂਜੀ ਹਾਂਜੀ
ਜਿਵੇਂ ਆਪਾਂ ਅੱਜ ਕਹਿੰਦੇ ਨੇ, ਅੱਜ ਦੇਖ ਕੇ ਚੰਗੇ ਘੋੜੇ ਨੂੰ, ਚੰਗੇ ਜਾਨਵਰ ਨੂੰ ਰਾਤੋਂ ਰਾਤ ਪੈਦਾ ਨਹੀਂ ਹੁੰਦਾ। ਉਹਦੇ ਪਿੱਛੇ ਹੁਣ ਬਈ ਆਪਣੀਆਂ ਮੇਰੀਆਂ ਤਿੰਨ ਚਾਰ ਪੀੜ੍ਹੀਆਂ ਤੋਂ, ਜਨਰੇਸ਼ਨ ਤੋਂ ਜ਼ੋਰ ਲੱਗਦਾ ਤੇ ਗੁਰੂ ਮਹਾਰਾਜ ਨੇ ਝੋਲੀ ਹੁਣ ਪਾਏ ਜਾ ਕੇ ਜਾਨਵਰ। ਇਹ ਟਾਈਮ ਲੱਗਦਾ, ਸਮਾਂ ਲੱਗਦਾ, ਸੇਵਾ ਹੁੰਦੀ ਹੈ। ਇਹਨਾਂ ਦੀ ਸੇਵਾ ਆਲੀ ਨਹੀਂ ਜਾਂਦੀ, ਇਹਨਾਂ ਦੀ ਸੇਵਾ
ਆਲੀ ਨਹੀਂ ਯਾਰ, ਉਹ ਤਾਂ ਗੁਰੂ ਮਹਾਰਾਜ ਦੀ ਭਾਈਜਾਨ ਦਾ ਨਾਂ ਦਿੱਤਾ ਹੋਇਆ, ਜਿਹਦੇ ਘਰੇ ਘੋੜਾ ਘੋੜੀ ਹਿਣਕਦੇ ਆ, ਉਹ ਗੁਰੂ ਗੁਰੂ ਦੀ ਕਿਰਪਾ।
ਘੋੜਾ ਬਸ ਉੱਥੇ ਗੁਰੂ ਦੀ ਕਿਰਪਾ ਜੀ, ਗੁਰੂ ਦੀ ਕਿਰਪਾ ਹੈ।
ਇਹ ਸਨੀ ਵੀਰ, ਜਿਹੜੇ ਹੁਣ ਅੱਜ ਮੰਡੀ 'ਚ ਨਵੇਂ ਕੋਈ ਘੋੜਾ ਖਰੀਦਣ ਆਇਆ, ਕੋਈ ਬਸ਼ੇਰੀ ਖਰੀਦਣ, ਕੋਈ ਘੋੜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਜੀ। ਮੇਰਾ ਤਾਂ ਬਈ ਪਹਿਲੇ ਦਿਨ ਤੋਂ ਕਿ ਬਈ ਇਹ ਮੈਸੇਜ ਹੈ ਵੀ ਜਿਹੜਾ ਨਵਾਂ ਬਾਇਰ ਕੋਈ ਵੀ ਲੈਂਦਾ ਨਾ ਜਾਨਵਰ, ਜਿਹਨੂੰ ਮੈਂ ਕਹਿੰਦਾ ਨਹੀਂ ਨੌਲੇਜ, ਸਿਰਫ ਇੰਨਾ ਹੀ ਉਹ ਦੇਖ ਲਵੇ ਵੀ ਜਿਹੜੀ ਉਹਦੀ ਬਣਾਵਟ ਹੈ ਜਾਨਵਰ ਦੀ।
ਹਾਂਜੀ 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 ਹਾਂ
ਜੇ ਮਾਰਵਾੜੀ ਖਰੀਦਦੇ ਆਪਾਂ, ਉਹਦੀ ਬਣਾਵਟ ਨਾ ਬੜੇ ਵੱਡੇ ਕੱਦ 'ਚ ਜਾਈਏ, ਨਾ ਛੋਟੇ ਜਾਈਏ।
ਹਾਂਜੀ
ਘੋੜੀ ਲੈਣ ਜਾਈਏ, ਸੱਠ ਇਕਾਹਠ ਬਾਹਠ ਇੰਚ ਦੀ ਘੋੜੀ ਲੈ ਲਈਏ, ਅਸਲ ਜਿਹੜੀ ਹੋ ਜਾਂਦੀ ਬਹੁਤ ਹੁੰਦੀ ਹੈ।
ਹਾਂਜੀ।
ਪੇਟਦਾਰ ਘੋੜੀ ਹੋਵੇ, ਗਰਦਨ ਦੀ ਅੱਛੀ ਹੋਵੇ, ਕੰਨ ਮੂੰਹ ਦੀ ਚੰਗੀ ਹੋਵੇ, ਤੇ ਤੁਸੀਂ ਉਹਨੂੰ ਚੰਗੇ ਘੋੜੇ, ਆਪਣੇ ਗੁਰੂ ਮਹਾਰਾਜ ਨਾਲ ਪੰਜਾਬ 'ਚ ਬਹੁਤ ਚੰਗੇ ਘੋੜੇ ਨੇ, ਤੇ ਜਿੱਥੋਂ ਮਰਜ਼ੀ ਬਰੀਡ ਕਰਾ ਲਈਏ ਤੇ ਉਹਦੀ ਜਾਗ ਅੱਗੇ ਸ਼ੁਰੂ ਹੋ ਜਾਂਦੀ ਹੈ। ਫਿਰ ਜੇ ਆਪਾਂ ਸਿਲੈਕਸ਼ਨ ਹੀ ਕੋਈ ਮਿਕਸ ਬਰੀਡ ਦੀ ਕਰਦੇ ਹਾਂ, ਜਿਹਦੇ ਵਿੱਚ ਕੋਈ ਨੀਲਾ ਆ ਗਿਆ, ਕੋਈ ਨੁਕਰਾ ਆ ਗਿਆ, ਕੋਈ ਚੰਬਾ ਆ ਗਿਆ, ਉਹ ਜਾਂ ਤਾਂ ਇੱਕ ਲਾਈਨ ਫੜ ਲਈਏ ਨੁਕਰੇ ਵਾਲੀ, ਉਹ ਚੀਜ਼ ਨੂੰ ਖਰੀਦਣਾ ਚਾਹੁੰਦੇ ਆਪਾਂ ਨੁਕਰੇ ਚੰਬੇ ਵਾਲੀ ਚ ਲਈਏ। ਜੇ ਮਾਰਵਾੜੀ ਚ, ਫਿਰ ਮਾਰਵਾੜੀ ਚ ਚੀਜ਼ਾਂ ਦੇ ਕਰੈਕਟਰ ਜ਼ਰੂਰੀ ਧਿਆਨ ਰੱਖਣਾ ਪੈਂਦਾ। ਬਲੱਡ ਲਾਈਨ ਜੇ ਤੁਹਾਡੀ ਬਹੁਤੀ ਨੌਲੇਜ ਨਹੀਂ, ਮੈਂ ਕਹਿੰਦਾ ਆਹ ਕਰੈਕਟਰ ਦੇਖ ਲਓ ਤਾਂ ਜਾਨਵਰ ਆਪਣੇ ਦਿਮਾਗ 'ਚ ਆ ਜਾਂਦਾ ਵੀ ਅੱਛੀ ਘੋੜੀ ਜਿਹੜੀ ਐ ਲਈਦੀ ਆ।
ਤੁਹਾਡੇ ਵਾਲੀ ਗੱਲ ਆ, ਜਿਵੇਂ ਹੁਣ ਕੋਈ ਚੰਬੀ ਘੋੜੀ ਲੈ ਲੈਂਦਾ, ਉਹ ਤਾਂ ਕਰਮਾਂ ਨਾਲ ਹੀ ਨੁਕਰਾ ਦਊ।
ਹਾਂਜੀ ਹਾਂਜੀ। ਨਹੀਂ ਜੀ, ਕਰਮਾਂ ਨਾਲ ਨੁਕਰਾ ਨਹੀਂ, ਉਹਦੀ ਚੰਬੀ ਦੀ ਵੀ ਜੇ ਬਲੱਡ ਲਾਈਨ ਪਿੱਛੋਂ ਚੰਗੀ ਹੈ, ਚੰਬੀ ਲੈਣ ਨਾਲੋਂ ਆਪਾਂ ਨੁਕਰੀ ਲੈ ਲਈਏ, ਉਹਨੂੰ ਨੁਕਰੇ ਘੋੜੇ ਤੋਂ ਬਰੀਡ ਕਰਾਈਏ ਤੇ ਫਿਰ ਨੁਕਰਾ ਹੀ ਦੇਊ ਨਾ।
ਹਾਂ, ਨੁਕਰਾ ਹੀ ਦਊ। ਜਿਹੜੀ ਚੰਬੀ ਚ ਲੈਣ ਚ ਜੂਆ
ਚੰਬੀ ਲੈਣ 'ਚ ਫਿਰ ਵੀ ਜੂਆ, ਹਾਂ ਜਾਂ ਨਾ ਦੇ ਸਕੇ ਨਾ ਦੇ ਸਕੇ, ਕਰਮ ਹੈ ਜੀ।
ਜੂਆ, ਉਹ ਤੁਹਾਡੇ ਕਰਮ ਆ,
ਹਾਂ ਕਰਮ ਹੈ ਵੀ ਇਹ ਵੀ ਨੁਕਰੀ ਜੇ ਆਪਾਂ ਲੈਨੇ ਆ, ਨੁਕਰੀ ਚੰਗਾ ਨੁਕਰਾ ਘੋੜਾ ਛੱਡੇ ਤੇ ਆਪਾਂ ਨੁਕਰਿਆਂ 'ਚ ਬਹੁਤ, ਮੈਂ ਕਹਿੰਦਾ ਵੀ ਬਹੁਤ ਉੱਪਰ ਚਲੇ ਗਏ।
ਉੱਪਰ ਚਲੇ ਗਏ।
ਕਿੰਨੀ ਚੰਗੀ ਕੁਆਲਿਟੀ ਦੇ ਆਪਾਂ ਘੋੜੇ ਤਿਆਰ ਕਰ ਲਏ, ਕਿੰਨੇ ਚੰਗੇ ਘੋੜੀਆਂ ਤਿਆਰ ਕਰ ਲਈਆਂ, ਛਿਪਕੇ ਤੋਂ ਬਗੈਰ, ਸਫਾਈ ਨਾਲ, ਸ਼ੋਹਾਂ ਚ ਰਿੰਗਾਂ ਚ ਦੇਖ ਕੇ ਭੁੱਖ ਲੈਂਦੀ ਹੈ ਦੇਖ ਕੇ ਜਾਨਵਰਾਂ ਦੀ ਇੰਨੀ ਸੰਭਾਈ ਹੈ। ਉਵੇਂ ਮਾਰਵਾੜੀ 'ਚ, ਮਾਰਵਾੜੀ 'ਚ ਜਿੰਨੀ ਆਪਾਂ ਤਰੱਕੀ ਕਰ ਗਏ, ਮਿਹਨਤ ਕੀਤੀ ਆਪਣੇ ਸਾਰੇ ਭਰਾਵਾਂ ਨੇ, ਤੇ ਅੱਜ ਆਪਾਂ ਦੇਖੋ ਤੁਸੀਂ ਮੰਡੀ ਦੇਖਦੇ ਆ, ਚਾਰ ਚੰਦ ਲੱਗੇ ਪਏ ਬਾਈ।
ਚਾਰ ਚੰਨ। ਕੋਈ ਜਿਹੜਾ ਤੁਹਾਡੇ ਘੋੜੇ ਦਾ ਬੱਚਾ ਜਦੋਂ ਕੋਈ ਜਾਂ ਬਸ਼ੇਰੀ ਆ, ਉਹ ਕਈ ਲੱਖ ਵੱਧ ਜਾਂਦੀ ਆ।
ਜੀ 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 ਜੀ।
ਘੋੜਾ ਕੱਖ ਦਾ ਵੀ ਆ, ਘੋੜਾ ਲੱਖ ਦਾ, ਕਰੋੜਾਂ, ਉਹ ਖਾਨਦਾਨ ਤੇ ਆ।
ਘੋੜਾ ਲੱਗ ਖਾਨਦਾਨ ਤੇ, ਸਹੀ ਗੱਲ ਹੈ, ਰਿਸ਼ਤਾ ਕਰਦੇ, ਸਹੀ ਗੱਲ ਹੈ।
ਜਿਵੇਂ ਪਹਿਲਾਂ ਲੋਕ ਧੀ ਪੁੱਤਾਂ ਦਾ ਰਿਸ਼ਤਾ ਕਰਦੇ ਸੀ ਬਈ ਬਜ਼ੁਰਗ ਨੂੰ ਦੇਖ ਕੇ ਵੀ ਆਹ ਖਾਨਦਾਨ ਦਾ, ਇਹਦਾ ਬਹੁਤ ਵੱਡਾ
ਆਹ ਖਾਨਦਾਨ ਦਾ ਵੱਡਾ ਵਾਟਾ ਜੀ। ਜਿਹੜਾ ਹੁਣ ਇਹ ਜਿਵੇਂ ਹੁਣ ਦਿਲਬਾਗ ਦਾ ਨਾਮ ਆ ਜਾਂਦਾ, ਜਦੋਂ ਹੁਣ ਆਹ ਸਰਪੰਚ ਸਾਹਿਬ ਕੋਲੇ ਉਹਦਾ ਪੋਤਾ ਖੜਾ ਹੈ, ਇਹ ਮੈਂ ਪੋਤਾ ਜੀ, ਉਹ ਪੋਤਾ ਪੋਤਾ ਇਹ ਸਰਪੰਚ ਸਾਹਿਬ ਮਹਿਲ ਕਲਾਂ ਤੋਂ ਆਪਣੇ ਬਾਈ ਲਾਡੀ ਜੀ, ਤੇ ਉਹਨਾਂ ਜਿਨ੍ਹਾਂ ਕੋਲੇ ਨੁਕਰਾ ਘੋੜਾ ਵੀ ਹੈ, ਆਪਣੇ ਜਿਹੜਾ ਭਾਗਸਰ ਤੋਂ ਲਿਆ ਸੀ ਆਪਾਂ ਉਦੋਂ, ਉਹ ਵੀ ਘੋੜਾ, ਤੇ ਇੱਕ ਇਹ ਘੋੜੀ ਵੀ ਇਹਨਾਂ ਕੋਲੇ ਬਹੁਤ ਚੰਗੀ ਹੈ।
ਇਹ ਇਹ ਦਿਲਬਾਗ ਦਾ ਪੋਤਾ। ਇਹ ਕਿਹੜੇ ਕਿਹੜੇ ਸਰਪੰਚ ਸਾਹਿਬ ਕੋਲੇ ਆ? ਲਾਡੀ ਜੀ, ਇਹ ਵੀ ਬ੍ਰਾਂਡ ਆ। ਹਾਂਜੀ ਹਾਂਜੀ।
ਇਹਨਾਂ ਕੋਲ ਜਿਹੜੀ ਨੁਕਰੀ ਘੋੜੀ ਹੈ, ਉਹ ਵੀ ਮਹਿਲ ਕਲਾੜੀ ਸਰਪੰਚ ਸਾਰੇ ਜਿੱਦੀ ਰਹੀ ਉਹ ਘੋੜੀ, ਉਹ ਨੁਕਰੀ ਸ਼ੋ, ਉਹ ਵੀ ਆਪਣੀ ਜਾਗ ਲਾਈ ਸੀ, ਪਹਿਲੀ ਲੈ ਕੇ ਦਿੱਤੀ, ਤੇ ਸਰਪੰਚ ਸਾਹਿਬ ਕੋਲ ਹੋਣਗੇ ਪੰਦਰਾਂ ਵੀਹ ਜਾਨਵਰ।
ਮਹਿਲ ਕਲਾਂ ਵਾਲੇ ਸਰਪੰਚ ਸ਼ੋ। ਅੱਛਾ ਅੱਛਾ ਸਨੀ ਵੀਰ ਜੀ, ਹੁਣ ਅੱਗੇ ਸ਼ੋਅ ਚੱਲਣੇ ਆ, ਜਿਹੜੇ ਸ਼ੋਆਂ ਲਈ ਕੁਛ ਤਿਆਰ, ਕਿਉਂਕਿ ਤੁਸੀਂ ਮੇਨ ਜੱਜ ਹੁੰਦੇ ਹੋ, ਤੇ ਉਹਨਾਂ ਨੂੰ ਕੀ ਕਿਵੇਂ ਉਹ ਆਪਦੇ ਹੁਣ ਤੋਂ ਬੱਚਿਆਂ ਨੂੰ ਤਿਆਰ ਕਰਨ ਵੀ ਉਹ ਸ਼ੋਅ ਦੇ ਵਿੱਚ ਜਦੋਂ ਉਹਨਾਂ ਦੀ ਲਗਾਮ ਫੜੀ ਹੋਵੇ ਤਾਂ ਉਹ ਖੁਸ਼ੀ ਮਹਿਸੂਸ ਕਰਨ, ਕਿਉਂਕਿ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਵੀ ਆਹ ਤੁਹਾਡੇ ਘੋੜੇ 'ਚ, ਆਹ ਬਛੇਰੀ 'ਚ, ਆਹ ਬਛੇਰੇ 'ਚ, ਆਹ ਘੋੜੀਆਂ 'ਚ ਕੁਆਲਿਟੀ ਹੋਣੀ ਚਾਹੀਦੀ ਹੈ।
ਜੀ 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 ਆ ਕਮੀ
ਕੀ ਤੁਸੀਂ ਉਹਦੇ ਜੱਜ ਫਿਰ ਕਰਦੇ ਹੋ?
ਹੁਣ ਤਾਂ ਵੈਸੇ ਕਿ ਵੀਰ ਬਹੁਤ ਜ਼ਿਆਦਾ ਆਪਣੇ ਬੰਦੇ ਪੰਜਾਬ ਵਾਲੇ ਤਾਂ ਮਿਹਨਤੀ ਹੋ ਗਏ।
ਹਾਂਜੀ।
ਮੈਂ ਤਾਂ ਇਹ ਕਹਿੰਦਾ ਪਹਿਲੀ ਗੱਲ ਜਿਹੜੀ ਘੋੜੇ ਦੀ ਟਾਈਪ ਸਹੀ ਹੋਣੀ ਚਾਹੀਦੀ ਹੈ।
ਅੱਛਾ ਜੀ,
ਲਿਸ਼ਕਾ, ਪੁਸ਼ਕੀ, ਲੂਈ, ਖੁਰਾਕ, ਸਿਹਤ, ਉਹ ਤਾਂ ਬਾਅਦ ਦੀਆਂ ਗੱਲਾਂ।
ਠੀਕ।
ਪਹਿਲਾਂ ਜੇ ਟਾਈਪ ਹੀ ਨਹੀਂ ਸਹੀ ਤਾਂ ਆਪਾਂ ਰਿੰਗ 'ਤੇ ਜਾਣਾ ਹੈ, ਉਹਦੇ ਕੰਨ, ਉਹਦੀ ਬਾਈਟ, ਉਹਦਾ ਸੁੰਬ, ਉਹਦੀ ਗਰਦਨ ਵੀ ਜਿੰਨ ਜੋ ਪ੍ਰਪੋਰਸ਼ਨੇਟ ਚ ਮਾਰਵਾੜੀ ਨੂੰ ਚਾਹੀਦਾ ਉਹ ਪਹਿਲਾਂ ਤਾਂ ਉਹ ਜ਼ਰੂਰੀ ਹੈ।
ਹਾਂ, ਜਿਵੇਂ ਹਰੇਕ ਧੀ ਪੁੱਤ ਆਪ ਨੂੰ ਤਾਂ ਆਪ ਸੋਹਣਾ ਹੀ ਲੱਗਦਾ ਹੁੰਦਾ, ਪਰ ਉਹ ਪਰਖ ਤਾਂ ਤੁਸੀਂ ਕਰਨੀ ਆ।
ਪਰ ਜਾ ਕੇ ਰਿੰਗ 'ਚ ਹੀ ਪਤਾ ਲੱਗਦਾ, ਜਾ ਕੇ ਰਿੰਗ 'ਚ ਪਤਾ ਲੱਗਦਾ ਕੰਪੀਟੀਸ਼ਨ 'ਚ।
ਹਾਂਜੀ।
ਮੈਂ ਕਹਿੰਦਾ ਵੀ ਹਰ ਸ਼ੋਅ 'ਚ ਹਰ ਥਾਂ ਤੇ ਜਾ ਕੇ ਤੁਸੀਂ ਕੋਈ ਨਵੀਂ ਗੱਲ ਸਿੱਖਦੇ ਆ, ਪਰ ਜਦੋਂ ਘੋੜਾ ਤਿਆਰ ਕਰਨਾ, ਜਿਹੜਾ ਰਿੰਗ ਦਾ ਕੰਮ ਹੈ ਨਾ ਸ਼ੋਅ ਵਾਲਾ, ਵਿੱਕੀ ਵੀਰ, ਇਹ ਤਾਂ ਟੋਟਲੀ ਡਿਫਰੈਂਟ ਚੀਜ਼ ਹੈ।
ਹੂੰ
ਇਹ ਤਾਂ ਹਰ ਵਕਤ ਦੀ ਨਿਗਾਹ ਹੈ, ਇੱਕ ਮਹੀਨੇ ਦੀ ਜਾਂ ਦਸ ਦਿਨ ਦੀ, ਥੋੜੇ ਦਿਨਾਂ ਦੀ ਸੇਵਾ ਨਾਲ ਘੋੜਾ ਨਹੀਂ ਬਣਨਾ। ਜਿਹੜਾ ਸ਼ੋਅ ਵਾਲਾ ਤਾਂ ਜਿਹੜੇ ਹੁਣ ਮੇਰੇ ਸੱਜਣਾ ਨੇ ਤਿਆਰੀ ਕੀਤੀ ਸ਼ੁਰੂ ਕੀਤੀ ਵੀ ਹੈ, ਉਹ ਉਹੀ ਜਾ ਕੇ ਰਿੰਗ 'ਚ ਜਾ ਕੇ ਖੜਦੇ ਆ।
ਹਾਂ, ਉਹੀ ਨਹੀਂ ਵੀ ਆ ਸ਼ੋਅ ਤਰੀਕ ਧਰੀ ਗਈ ਵੀ ਆਪਾਂ ਡੂਢ ਮਹੀਨਾ ਪਹਿਲਾਂ।
ਆਪਾਂ ਡੂਢ ਮਹੀਨਾ ਪਹਿਲਾਂ ਮਾਲਸ਼ਾ ਕਰ ਦਈਏ, ਲੋਈ ਬਣ ਜੂ, ਨਹੀਂ, ਕਿਉਂਕਿ ਜਿਹੜਾ ਕੋਰਟ ਕੰਡੀਸ਼ਨ ਹੈ।
ਹਾਂ
ਮੇਰੀ ਜੋਧਪੁਰ ਵੀ ਗੱਲ ਹੋਈ ਸੀ ਇੱਕ ਵਾਰੀ ਬੈਠੇ ਜਦੋਂ ਰਿੰਗ ਹੋਇਆ, ਤੇ ਜਿੰਨੀ ਉੱਥੇ ਦੇ ਜੋਧਪੁਰ ਦੇ ਜਿਹੜੇ ਸੀਨੀਅਰ ਬਰੀਡਰ ਸੀਗੇ, ਉਹ ਕਹਿੰਦੇ ਅਸੀਂ ਇਹ ਦੇਖਦੇ ਵੀ ਤੁਹਾਡੇ ਪੰਜਾਬ ਦੇ ਵਿੱਚ ਇੰਨੀ ਮਿਹਨਤ ਕਰਦੇ ਕਿਵੇਂ, ਵੀ ਲੂਈ ਇੰਨੀ ਘੋੜਿਆਂ ਦੀ ਤਿਆਰੀ ਕਿਵੇਂ ਕਰਦੇ ਆ।
ਹਾਂਜੀ। ਹਾਂ
ਮੈਂ ਕਿਹਾ ਜੀ ਇਹ ਸਾਡੇ ਬੰਦੇ ਕਿਤੇ ਮਹੀਨੇ ਜਾਂ ਪੰਦਰਾਂ ਦਿਨ ਜਾਂ ਦੋ ਮਹੀਨੇ ਦੀ ਤਿਆਰੀ 'ਚ ਨਹੀਂ, ਇਹ ਤਾਂ ਜਦੋਂ ਬੱਚਾ ਘੋੜੀ ਚੋਂ ਬਾਹਰ ਆ ਜਾਂਦਾ, ਪਹਿਲਾਂ ਤਾਂ ਪੇਟ ਦੇ ਅੰਦਰ ਫਿਰ ਬਾਹਰ ਆਏ, ਉਦੋਂ ਦੀ ਸੇਵਾ ਕਰਦੇ ਕਰਕੇ ਰਿੰਗ 'ਚ ਆਉਂਦੇ ਘੋੜੇ।
ਹਾਂ, ਜਿਵੇਂ ਬਾਹਰਲੇ ਫੁੱਟਬਾਲ ਦੇ ਖਿਡਾਰੀ, ਐਥਲੀਟ ਬਾਹਰਲੇ ਮੁਲਕਾਂ ਵਾਲੇ ਪਹਿਲੇ ਬੱਚੇ ਦੇ ਜਨਮ ਤੋਂ ਹੀ ਜ਼ੀਰੋ ਤੋਂ।
ਐਥਲੀਟ ਹੈ ਜ਼ੀਰੋ ਤੋਂ ਸ਼ੁਰੂ ਕਰਦੇ ਆ ਜੀ, ਉਵੇਂ ਵੀਰ ਆਪਣਾ ਇਹੀ ਕੰਮ ਹੈ। ਬੋਲ ਵੀ ਆਪਾਂ ਛੋਟੇ ਹੁੰਦੇ ਤੋਂ ਸ਼ੁਰੂ ਕਰਾਉਂਦੇ ਆ, ਸ਼ਿਕਾਰੀ ਕਤੂਰਾ ਵੀ ਆਪਾਂ ਜੋ ਤਿਆਰ ਕਰਦੇ ਆ, ਪਤਾ ਲੱਗ ਗਿਆ ਵੀ ਇਹ ਚੰਗਾ ਤੇ ਫਰਾਈ ਸ਼ੁਰੂ ਕਰਾਉਂਦੇ ਆ, ਵੀ ਹੱਥ 'ਚ ਦੱਸ ਦਿੰਦਾ ਵੀ ਮੈਂ ਭੱਜੂੰਗਾ। ਮੇਨ ਕੰਮ ਹੈ, ਮੈਂ ਤਾਂ ਕਹਿੰਦਾ ਵੀ ਕੱਚ ਦੇ ਸਮਾਨ ਨੇ ਬਚਾ ਕੇ ਸ਼ੋਅ ਵਾਲੇ ਜਾਨਵਰ ਨੂੰ ਕਿਤੇ ਕੱਟ ਨਾ ਲੱਗੇ, ਕੋਈ ਬੇਰ ਹੱਡੀ ਨਾ ਲੱਗੇ, ਐਕਸਰਸਾਈਜ਼ ਕਰਾਉਂਦੇ ਤੋਂ ਸੱਟ ਨਾ ਖਾਵੇ, ਉਹ ਚੀਜ਼ਾਂ ਤੋਂ ਸਾਰਿਆਂ ਤੋਂ ਬਚਾਅ ਹੋ ਕੇ ਸਾਫ਼ ਸੁਥਰੇ ਤਰੀਕੇ ਨਾਲ ਘੋੜੇ ਨੂੰ ਤੁਸੀਂ ਰਿੰਗ 'ਚ ਲੈ ਕੇ ਆਓ। ਜਿੱਤਣਾ ਹਾਰਨਾ ਵੱਖਰੀ ਗੱਲ ਹੈ, ਉਹ ਇੱਕ ਜੱਜ ਦੀ ਓਪੀਨੀਅਨ ਹੈ ਤੁਹਾਡੇ ਤੇ ਕੀ ਕੰਪੀਟੀਸ਼ਨ, ਪਰ ਤੁਹਾਡੀ ਘੋੜੇ ਦੀ ਤਿਆਰੀ ਤੇ ਪਰਫਾਰਮੈਂਸ ਵਿੱਚ ਵੀ ਇੱਕ ਨੰਬਰ ਹੋਣੀ ਚਾਹੀਦੀ ਹੈ ਜੇ ਤੁਸੀਂ ਮੈਦਾਨ 'ਚ ਆਏ ਰਿੰਗ 'ਚ।
ਅੱਛਾ, ਜਦੋਂ ਘੋੜਾ ਜਿਹੜੀ ਤਿਆਰੀ ਕਰਦੇ ਆ, ਉਹਨੂੰ ਵਾਕ ਕਰਦੇ ਆ, ਉਹਦੇ ਵੀ ਫਿਰ ਨੰਬਰ ਜੁੜਦੇ ਆ ਜੀ?
ਜੀ ਜੀ ਬਿਲਕੁਲ। ਵਾਕ ਦੇ ਵਿੱਚ ਆਪਾਂ ਉਹਦੀ ਘੋੜੇ ਦੀ ਅਲਾਈਨਮੈਂਟ, ਜਿਹਦੀ ਆਪਾਂ ਦੇਸੀ ਭਾਸ਼ਾ 'ਚ ਕਹਿ ਦਈਏ, ਘੋੜੇ ਦੀ ਟਰੋਟ ਕਰਨ ਦਾ ਸਿਸਟਮ ਕਿਵੇਂ ਹੈ, ਉਹਦੇ ਪੈਰ ਧਰਨ ਦਾ ਕ੍ਰਾਸ ਤਾਂ ਨਹੀਂ ਮਾਰਦਾ ਟੇਢੇ।
ਹਾਂਜੀ। ਅੱਛਾ ਜੀ, ਉਹ ਜਿਹੜੇ ਟੇਢੇ। ਅੱਛਾ।
ਘੋੜੇ ਤੇ ਕੱਲ੍ਹ ਨੂੰ ਆਪਾਂ ਤੁਹਾਡੇ ਜਾਂ ਮੇਰੇ ਵਰਗਾ ਬਹਿ ਗਿਆ ਤੇ ਉਹਨੂੰ ਆਪਾਂ ਵੀਹ ਤੀਹ ਕਿਲੋਮੀਟਰ ਲੈ ਗਏ, ਉਹ ਸਵਾਰੀ ਹੈ ਤਾਂ ਘੋੜਾ ਸਵਾਰੀ ਦਾ, ਉੱਥੇ ਉਹਦੀ ਫਿਟਨੈਸ ਮੂਵਮੈਂਟ ਦਾ ਦੇਖੀ ਜਾਂਦੀ ਹੈ ਵੀ ਉਹਦੀ ਮੂਵਮੈਂਟ ਜਿਹੜੀ ਸਹੀ ਹੈ, ਕਲੀਨ ਹੈ, ਤੇ ਫਿਰ ਉਹਦੇ ਉਹ ਨੰਬਰ ਲੱਗਦੇ ਆ।
ਹਾਂਜੀ।
ਉਹਦੇ ਅੱਛਾ, ਹੁਣ ਤੁਹਾਡੇ ਕੋਲੇ ਇੱਕ ਤਾਂ ਚਲੋ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ, ਦਿਲਬਾਗ ਆ, ਤੇ ਗੁਰੂ ਮਹਾਰਾਜ ਨੇ ਦੇ ਉਹ ਦੇਵਰਾਜ ਦਿਲਬਾਗ ਦੋਨੇ ਬਾਪ ਬੇਟਾ।
ਉਹਦੀ ਮੂਵਮੈਂਟ ਦੇ। ਹਾਂਜੀ ਹਾਂਜੀ, ਦਿਲਬਾਗ, ਹਾਂਜੀ। ਇੱਕ ਦੇਵਰਾਜ ਬਾਈ ਜੀ, ਇਹ ਬਾ ਬੇਟਾ, ਹਾਂਜੀ ਹਾਂ ਦੋਨੇ। ਤੇ ਇੱਕ ਵਿਸ਼ਵਨਾਥ, ਉਹ ਅੱਡ ਲਾਈਨ ਦਾ ਜੀ, ਉਹ ਪੈਲਸ ਲਾਈਨ ਦਾ, ਉਹ ਰਾਜ ਤਿਲਕ ਦਾ ਬੱਚਾ, ਰਾਜ ਤਿਲਕ ਦਾ।
ਉਹ ਕਿਹੜੀ ਲੈ ਰਾਜ ਤਿਲਕ ਦਾ। ਸਨੀ ਵੀਰ, ਇਹ ਕਰਮਾਂ ਨਾਲ ਹੀ ਪਤਾ ਨਹੀਂ ਕਿਹੜੇ ਪੁੰਨ ਕੀਤੇ ਹੋਣੇ ਆ ਬਈ ਜਿਹੜੀ ਹਿੰਦੁਸਤਾਨ ਦੀ ਬਰੀਡ ਆ, ਤੁਸੀਂ ਪ੍ਰਮਾਤਮਾ ਨੇ ਤੁਹਾਨੂੰ, ਤੁਸੀਂ ਤਾਂ ਕੌਣ ਸੀ ਲੈਣ ਵਾਲੇ?
ਕਿਹੜੇ ਪੁੰਨ ਕੀਤੇ, ਜਿਹੜੀ ਸੇਵਾ ਮਿਲ ਗਈ ਪਰਮਾਤਮਾ ਨੇ ਰੱਖਿਆ ਜੀ ਬਈ। ਇਹ ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ। ਸਤਿ ਸ਼੍ਰੀ ਅਕਾਲ
ਅੰਕਲ ਸਤਿ ਸ੍ਰੀ ਅਕਾਲ ਜੀ। ਸੋ ਇਹ ਵੀ ਕੁਦਰਤੀ ਇਕੱਠੇ ਹੋ ਗਏ ਅੰਕਲ ਹੋਣੀ।
ਹੈ। ਹਾਂਜੀ ਹਾਂ, ਸਾਡੇ ਸੀਨੀਅਰ ਉਹਦੇ ਕਹਿਣਾ ਵੀ ਪੁਰਾਣੇ ਜਿਹੜੇ ਸੱਜਣ ਨੇ, ਜਿਹੜੇ ਬਹੁਤ ਪੁਰਾਣੀ ਬਰੀਡਰ ਨੇ, ਘੋੜੇ ਨਾਲ ਜੁੜੇ ਹੋਏ ਆ, ਉਹ ਚੰਦ ਜਿਹੜੇ ਬਰੀਡਰ ਨੇ, ਉਹ ਨਾ ਇੱਕ ਜਿਵੇਂ ਸਾਡਾ ਪਰਿਵਾਰ ਹੀ ਹੋ ਜਾਂਦਾ ਜੀ। ਅਸੀਂ ਉਨੀ ਅੱਜ ਦੇ ਸਮਾਂ ਜ਼ਮਾਨਾ ਤਾਂ ਬਦਲ ਗਿਆ, ਪਰ ਅਸੀਂ ਇੱਕ ਦੂਜੇ ਦੀ ਗੱਲ ਉਨੀ ਮੰਨਦੇ ਜਿੰਨੀ ਆਪਦੇ ਬਾਪ ਦੀ ਘਰ 'ਚ ਆਪਾਂ ਕਹਿੰਦੇ ਵੀ ਇੱਜ਼ਤ ਹੈ ਤੇ ਮੰਨਦੇ ਆ, ਉਵੇਂ ਸਾਡੇ ਵੱਡੇ ਦੀ ਜਿਵੇਂ ਸਾਡੇ ਬਰੀਡਰ ਨੇ ਪੁਰਾਣੇ ਸੰਤ ਚਾਚੇ ਤਾਏ ਨੇ, ਉਨੀ ਸਾਡੀ ਇੱਜ਼ਤ ਇਹਨਾਂ ਨਾਲ ਸਾਰਿਆਂ ਨਾਲ।
ਹੂੰ ਸਨੀ ਵੀਰ, ਜਿਵੇਂ ਘੋੜੇ ਆਪਣੇ ਊਂ ਠੰਡੇ ਆ, ਰਿਜ਼ਲਟ ਅੱਗ ਵਰਗੇ ਆਉਂਦੇ, ਉਵੇਂ ਜਿਵੇਂ ਮੂੰਹ ਤੇ ਤੁਸੀਂ ਮਿੱਠੇ ਹੋ, ਬੰਦੇ ਦੀ ਜਾਨ ਕੱਢ ਲੈਂਦੇ
ਹਾਂ ਨਹੀਂ ਫਿਰ ਆਈ ਹੈ ਜੀ, ਫਿਰ ਪਿਆਰ ਪਿਆਰ ਨਾਲ ਹੀ ਹੈ।
ਪਿਆਰ ਵਾਕਈ।
ਮੇਰੇ ਤਾਂ ਕੋਈ ਕਹਿ ਵੀ ਨਹੀਂ ਸਕੇ ਵੀ ਅੱਜ ਤੱਕ ਕਿਸੇ ਨੂੰ ਆਪਾਂ ਗਲਤ ਵੀ ਕਿਤੇ ਉੱਚੀ ਆਵਾਜ਼ 'ਚ ਵੀ ਬੋਲੇ ਹੋਈਏ ਜੀ।
ਅੱਛਾ ਸਨੀ ਵੀਰ, ਹੁਣ ਤਾਂ ਬਾਕੀ ਲਾਈਨਾਂ 'ਚ ਵੀ ਤੁਸੀਂ ਆ ਗਏ, ਬੌਲਦਾਂ 'ਚ ਵੀ, ਸ਼ਿਕਾਰੀ ਕੁੱਤਿਆਂ 'ਚ ਵੀ, ਪਵਿੱਤਰ ਵੀਰ ਹੋਣੀ ਰਜੂਲ ਵਾਲੇ, ਉਹਨਾਂ ਨਾਲ ਬੌਲਦਾ, ਪਰ ਬੌਲਦਾਂ ਦਾ ਕੰਮ ਔਖਾ ਹੈ।
ਹਾਂਜੀ ਜੀ ਜੀ ਹਾਂਜੀ ਹਾਂਜੀ ਆਪ ਬੱਚੇ ਭੇਜੇ ਸੀ। ਹਾਂਜੀ, ਹੈ ਤਾਂ ਬਹੁਤ ਔਖਾ ਜੀ, ਪਰ ਇਹ ਵੀ ਇੱਕ ਚਲੋ ਕੋਈ ਵੀ ਔਖੇ ਕੰਮ ਨੂੰ ਆਪਾਂ ਜਦੋਂ ਲੱਗਦੇ ਆ, ਮਾਲਕ ਸਾਥ ਦਿੰਦਾ।
ਹਾਂ,
ਜਿਵੇਂ ਮੱਝ ਚਵਾਈ ਛੱਤੀ ਕਿਲੋ ਦੁੱਧ ਕਢਾਇਆ, ਛੱਤੀ ਕਿਲੋ ਰਿਕਾਰਡ ਬਣਾਇਆ ਵਰਲਡ ਦਾ ਆਪਾਂ ਉਦੋਂ।
ਕਿੰਨਾ
ਬਾਣੀ ਮੱਝ ਆਪਣੇ ਕੋਲ ਘਰੇ ਪੈਂਤੀ ਕਿਲੋ ਨੌ ਸੌ ਪੰਜਾਹ ਗ੍ਰਾਮ,
ਉਹ ਉਹ ਸਰਸਵਤੀ ਨੂੰ
ਬਹੁਤ ਜ਼ਿਆਦਾ ਕੱਢ ਗਈ ਸੀ ਆਪਣੇ ਕੋਲ ਦੁੱਧ, ਛੱਡ ਦਿੱਤਾ ਸੀ।
ਉਹਨੇ ਬੱਤੀ ਛਿਆਹਠ ਕੱਢਿਆ ਸੀਗਾ, ਤੇ ਤੁਹਾਡੇ ਵਾਲੀ?
ਹਾਂ ਜੀ, ਪੈਂਤੀ ਕਿਲੋ ਨੌ ਸੌ ਪੰਜਾਹ ਗ੍ਰਾਮ
ਲਓ ਬਾਈ ਜੀ, ਫਿਰ ਗੱਲ ਆ ਬਈ ਜਿਹੜਾ ਹੁਣ ਦਾ ਉਹ ਇਹ ਤਾਂ ਫਿਰ ਵਰਲਡ ਰਿਕਾਰਡ ਹੋ ਗਿਆ, ਪੈਂਤੀ ਕਿਲੋ ਨੌ ਸੌ ਪੰਜਾਹ ਗ੍ਰਾਮ।
ਵਰਲਡ ਰਿਕਾਰਡ ਬਣਾਇਆ ਸੀ ਆਪਾਂ, ਪੈਂਤੀ ਕਿਲੋ ਨੌ ਸੌ ਪੰਜਾਹ ਗ੍ਰਾਮ, ਪੰਜਾਹ ਗ੍ਰਾਮ, ਉੱਨੀ ਕਿਲੋ ਇੱਕ ਸੌ ਪੰਜ ਗ੍ਰਾਮ ਸੀ ਸਵੇਰ ਦਾ ਇੱਕ ਟਾਈਮ ਦਾ ਦੁੱਧ, ਜਦੋਂ ਆਪਾਂ ਮਾਲ ਚਵਾਈ ਖਾਲੀ ਸਵੇਰੇ ਘਰੇ ਜੀ ਲੈ ਆਪਾਂ ਮਿਲਕਿੰਗ ਕਰਾਈ ਸੀ ਨਾ ਸਾਰੀ ਆਪਦੇ ਘਰੇ, ਆਪਣੇ ਘਰੇ ਹੀ ਮੱਝ ਉਹ।
ਇਹ ਚਵਾਈ ਕਿੱਥੇ ਹੋਈ? ਨਹੀਂ ਤੁਸੀਂ ਆਪਦੇ ਘਰੇ ਹੀ। ਫਿਰ ਹੁਣ ਜਿਵੇਂ ਇੱਥੇ ਬਲਰਾਜ ਸਿੰਘ ਬਿੱਲੂ ਭੈਣੀ ਰੋੜਾ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ, ਬਾਈ ਜੀ ਉਦੋਂ ਜਿਉਂਦੇ ਸੀਗੇ, ਇਕੱਤੀ ਲੱਖ ਦਾ ਘੋੜਾ ਵੇਚਿਆ ਸੀਗਾ ਇਹ ਇੱਥੇ।
ਹਾਂਜੀ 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 ਹਾਂ, ਆ ਲਿਆ ਸੀ ਘੋੜਾ ਲਿਆ ਸੀ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਘੋੜੇ ਦਾ ਨਾਂ ਸੀਗਾ ਸੋਨੂ ਨੇ ਲਿਆ ਸੀ ਪੜੈਣ ਵਾਲੇ ਨੇ, ਤੇ ਉਹ ਹੁਣ ਆਪਾਂ ਘਰ ਦੀ ਚਵਾਈ ਮੰਨ ਸਕਦੇ ਆ?
ਹਾਂ ਸੋਨੂੰ ਪੜਾਉਣ ਵਾਲੇ, ਹਾਂਜੀ ਹਾਂ। ਨਹੀਂ ਜੀ, ਜਦੋਂ ਘਰ ਦੀ ਅਸੀਂ ਚੋਈ ਕਰਾਉਂਦੇ ਹਾਂ, ਲਾਈਵ ਮਿਲਕਿੰਗ ਹੁੰਦੀ ਹੈ ਨਾ, ਚੌਵੀ ਘੰਟੇ ਕੈਮਰੇ ਉੱਪਰ।
ਹਾਂਜੀ,
ਹਰਿਆਣੇ ਤੋਂ ਸਾਰੀ ਟੀਮ ਆਈ, ਫਿਰ ਜਿਹੜੇ ਉਹ ਫੋਰਨਰ ਆਏ ਹੋਏ ਸੀ ਉਹਨਾਂ ਨੇ ਉੱਤੇ ਖੜ ਕੇ ਚੋਈ ਕਰਾਈ।
ਹਾਂ
ਫਿਰ ਅਸੀਂ ਲਾਈਵ ਹੀ ਚੋਈ ਕਰਨੀ, ਲਾਈਵ ਹੀ ਚੋਕਣਾ, ਸਾਰੀਆਂ ਚੋਈਆਂ ਉਹਦੇ ਉੱਪਰ ਲਾਈਵ ਹੁੰਦੀਆਂ, ਇਹ ਸਾਰੀਆਂ ਹੀ ਚੋਈਆਂ ਹੁੰਦੀਆਂ।
ਹਾਂ। ਜਿਵੇਂ ਹੁਣ ਪਲੇਅਰ ਖੇਡਦਾ ਵਾ, ਘਰੇ ਆਪਦੀ ਹੋਮ ਗਰਾਊਂਡ 'ਚ ਵੱਧ ਖੇਡ ਲੈਂਦਾ, ਜਦੋਂ ਇਹੋ ਜਿਹੇ ਮੇਲੇ 'ਚ ਆਊ ਉਦੋਂ ਤਾਂ ਫਿਰ ਉਹਦਾ ਚਵਾਈ ਦਾ ਕੁਛ ਨਾ ਕੁਛ ਫਰਕ ਪੈਂਦਾ ਹੋਊ।
ਹਾਂਜੀ ਹਾਂਜੀ ਹਾਂ, ਫਰਕ ਪੈਂਦਾ, ਪਰ ਜਿਵੇਂ ਹੁਣ ਸਰਸਵਤੀ ਹੈ, ਉਹ ਮੱਝ ਆਪਣੀ ਇੱਥੇ ਜਗਰਾਉਂ ਇਸ ਥਾਂ ਤੇ ਕਢਾ ਕੇ ਗਈ ਸੀਗੀ।
ਹਾਂਜੀ, ਇੱਥੇ।
ਹਾਂਜੀ, ਤੇ ਉਸ ਤੋਂ ਬਾਅਦ ਜਿਹੜੇ ਹੁਣ ਮੇਲੇ ਬਹੁਤ ਲਿਮਟਿਡ ਹੁੰਦੇ ਆ, ਮੱਝ ਉਸ ਟਾਈਮ ਤੇ ਜਿਹੜੀ ਕਿਸੇ ਦੀ ਮੇਲੇ ਦੇ ਹਿਸਾਬ ਨਾਲ ਨਹੀਂ ਸੂਈ ਹੁੰਦੀ, ਉਹ ਜਿੰਨੇ ਸੱਜਣ ਉਹ ਘਰੇ ਚਵਾ ਦਿੰਦੇ ਆ, ਲਾਈਵ ਮਿਲਕਿੰਗ ਕਰਾ ਦਿੰਦੇ ਆ।
ਹਾਂਜੀ ਹਾਂਜੀ, ਹਾਂ, ਅੱਛਾ,
ਜਿਵੇਂ ਆਪਣਾ ਚੈਨਲ ਹੈ, ਆਪਾਂ ਉਸ ਚੈਨਲ ਤੇ ਲਾਈਵ ਮਿਲਕਿੰਗ ਕਰ ਦਈਏ, ਉਹ ਦੋਨੇ ਡੰਗ ਦੀ ਦਿਖਾਉਣਾ ਆਪਾਂ, ਕੰਡੇ ਤੋਂ ਲੈ ਕੇ ਥਣ ਤੱਕ ਖਾਲੀ ਕਰੇ ਤੋਂ ਚੋਈ ਕਰਕੇ।
ਹਾਂਜੀ,
ਬਹੁਤ ਘੱਟ ਸੀਗਾ ਘਰੇ, ਬੜੇ ਸੱਜਣ ਆਏ ਸੀ ਸਾਰੇ, ਪਵਿੱਤਰ ਹੋਣੀ ਸਾਰੇ ਉੱਥੇ ਭਰਾ ਉੱਥੇ ਸੀਗੇ।
ਉਹ ਉੱਥੇ ਸੀਗੇ।
ਹਾਂਜੀ ਹਾਂਜੀ ਹਾਂ।
ਬੱਕਰੀਆਂ ਵੀ ਆ।
ਬੱਕਰੀ ਆਪਾਂ ਇਹ ਜਿਹੜੇ ਕਾਲੇ ਮੇਲੇ 'ਚ ਸੱਤ ਕਿਲੋ ਦੁੱਧ ਕਢਾ ਕੇ ਮੋਟਰਸਾਈਕਲ, ਸੱਤ ਕਿਲੋ ਬਈ ਮੋਟਰ ਸੱਤ ਕਿਲੋ ਮੋਟਰਸਾਈਕਲ ਜਿੱਤ ਕੇ ਗਈ ਸੀ
ਕਿੰਨਾ? ਸੱਤ ਕਿਲੋ ਬੱਕਰੀ ਨੇ ਕੱਢਿਆ ਕਿੱਥੋਂ?
ਮਾਪ ਦੇ ਹਵਾਨੇ 'ਚੋਂ।
ਉਹ ਕਿੱਥੋਂ ਲਿਆਂਦੀ ਸੀ ਉਹ?
ਬਰੀਡ ਦੀ ਗੱਲ ਹੈ, ਆਪਣੇ ਘਰੇ ਬਈ ਪੰਜਾਹ ਸੱਠ ਬੱਕਰੀਆਂ ਨੇ ਆਪਣੇ ਕੋਲ।
ਨਹੀਂ, ਉਹ ਤਾਂ ਮੈਨੂੰ ਪਤਾ ਵਾ, ਤੁਸੀਂ ਉਹ ਲਿਆਏ ਕਿੱਥੋਂ ਸੀ ਉਹ ਬਰੀਡ?
ਹਾਂਜੀ ਹਾਂ, ਘਰ ਦੀ ਬੱਚੀ ਹੈ, ਤੀਜੀ ਚੌਥੀ ਪੀੜ੍ਹੀ ਦੀ ਆਪਣੀ ਘਰ ਦੀ ਪੱਠ ਹੈ ਉਹ।
ਫਿਰ ਗੱਲ ਉਹੀ ਆ ਗਈ, ਜਿਵੇਂ ਬਲਦ ਲਾਣੇ ਦਾ ਤੇ ਧੀ ਘਰਾਣੇ ਦੀ, ਉਹ ਘਰਾਣਾ ਬਣਾਉਣ ਲੱਗੇ।
ਹਾਂ, ਗੱਲ ਤੇ ਇਹਦੀ ਬਰੀਡ ਦੀ ਹੈ ਲਾਣੇ ਦਾ, ਬਸ ਬਸ ਘਰਾਣਾ ਬਣਾਉਣ ਲੱਗੇ, ਘਰਾਣੇ ਚ ਆ ਕੇ ਹੀ ਗੱਲ ਬਣਦੀ ਵਿੱਕੀ ਬਈ।
ਤੇ ਬੱਕਰੀ ਦਾ ਵੀ ਮੈਂ ਕਹਿੰਦਾ ਸੱਤ ਕਿਲੋ ਫਿਰ ਰਿਕਾਰਡ ਹੀ ਆ
ਰਿਕਾਰਡ ਆ ਬਹੁਤ, ਵੈਸੇ ਪਾਕਿਸਤਾਨ ਤਾਂ ਬਾਰਾਂ ਤੇਰਾਂ ਕਿਲੋ ਵਾਲੀਆਂ ਹੈਗੀਆਂ ਬੱਕਰੀ ਦਾ।
ਬੱਕਰੀ ਦਾ।
ਹਾਂਜੀ ਹਾਂ, ਮੱਝ ਦੇ
ਉਹ ਨਹੀਂ ਤਾਂ ਮੱਝ ਨਹੀਂ ਦਿੰਦੀ ਹਿੰਦੁਸਤਾਨ 'ਚ। ਇਹ ਪਾਕਿਸਤਾਨ ਤੇ ਆਪਾਂ ਉਦੋਂ ਤਰੱਕੀ ਤਾਂ ਬਹੁਤ ਆ, ਪਰ ਮੱਝਾਂ ਅੱਜ ਵੀ ਜ਼ਿਕਰ ਕਰ ਦਿੰਦੇ ਆ।
ਦੇਖੋ ਮੱਝਾਂ ਚ ਹੈ ਨਾ ਵੀ ਉਹਨਾਂ ਨੇ ਨੀਲੀ ਬਰੀਡ ਚ ਸੰਭਾਲ ਕੇ ਰੱਖ ਲਈ।
ਹੂੰ
ਜਿਵੇਂ ਆਪਣਾ ਘੋੜੇ ਚ ਆਪਣੇ ਮਾਰਵਾੜ ਚ ਘੋੜਾ ਨੁਕਰਾ ਆਪਾਂ ਕਿੱਥੋਂ ਤੋਂ ਕਿੱਥੇ ਲੈ ਗਏ। ਇਹ ਗੱਲ ਆਪਣੀ ਆਪਣੀ ਬੱਕਰੀ ਹੈ, ਇਹ ਵੀ ਅੰਮ੍ਰਿਤਸਰ ਦੀ ਬੀਟਲ ਵੱਜਦੀ ਹੈ ਜੀ।
ਬੀਟਲ ਅੰਮ੍ਰਿਤਸਰ ਦੀ।
ਪਾਕਿਸਤਾਨ ਚ ਜਾ ਕੇ ਉਹਨਾਂ ਨੇ ਹਰ ਬਰੀਡ ਦੇ ਉਹਦੇ ਤੇ ਗੌਰ ਜ਼ਿਆਦਾ ਕੀਤੀ। ਆਪਣੇ ਚ ਜਦੋਂ ਮਿਕਸ ਅਪ ਕਰਨ ਲੱਗੇ ਹੈਦਰਾਬਾਦੀ ਤੋਤਾਪੁਰੀ ਉਹ ਛੱਡਤਾ, ਤੇ ਫਿਰ ਜਦੋਂ ਬਾਈ ਕਿਸੇ ਵੀ ਚੀਜ਼ ਨੂੰ ਮਿਕਸ ਕਰਦੇ ਆ ਫਿਰ ਉਹਦਾ ਦੁੱਧ ਦਾ ਲਾਸ, ਉਹਦਾ ਬੋਡੀ ਦਾ ਲਾਸ ਤਾਂ ਹੋਣਾ ਹੀ ਹੋਣਾ।
ਅੰਕਲ ਹੁਣ ਸਨੀ ਵੀਰ ਦਿਮਾਗ ਦੀ ਕੋਈ ਡਿਕਸ਼ਨਰੀ ਲਿਖੇ ਤਾਂ ਐਮਬੀਡੀ ਬੁੱਕ ਹੀ ਆ, ਕਿਉਂਕਿ ਸਾਰੀਆਂ, ਚਾਹੇ ਉਹ ਮੱਝਾਂ ਦੀ ਗੱਲ ਆ, ਚਾਹੇ ਘੋੜਿਆਂ ਦੀ ਗੱਲ ਆ, ਚਾਹੇ ਬੱਕਰੀਆਂ ਦੀ ਗੱਲ ਆ, ਚਾਹੇ ਮੁਰਗਿਆਂ ਦੀ ਗੱਲ ਆ, ਚਾਹੇ ਸ਼ਿਕਾਰੀ ਕੁੱਤਿਆਂ ਦੀ ਗੱਲ ਆ, ਤੇ ਪ੍ਰਮਾਤਮਾ ਸਨੀ ਵੀਰ ਜਿਆਦੇ ਕਿਰਪਾ ਭਾਗਾਂ ਨਾਲ ਹੀ ਆ।
ਨਹੀਂ ਨਹੀਂ, ਇਹ ਤਾਂ ਨਾ ਬਈ ਮੈਂ ਅੱਗੇ ਕਹਿੰਦਾ ਵੀ ਜਿਹੜੀ ਚੀਜ਼ ਤੇ ਵੀ ਮਿਹਨਤ ਹੈ, ਕਹਿਣ ਦਾ ਆਪਣਾ ਤਾਂ ਗੱਲ ਇਹ ਚੱਲੀ ਸੀ ਵੀ ਕਿਸੇ ਚੀਜ਼ 'ਚ ਵੀ ਆਪਾਂ ਜਦੋਂ ਮਿਹਨਤ ਕਰਦੇ ਆ ਨਾ, ਕਰੈਕਟ ਲੱਗਦੇ ਆ, ਉਹਦੀ ਇੱਕ ਤਾਂ ਤੁਹਾਡੀ ਆਪਦੀ ਪਹਿਚਾਣ ਤਾਂ ਜ਼ਰੂਰੀ ਹੈ ਵੀ ਤੁਸੀਂ ਪਸ਼ੂ ਨੂੰ ਜਦੋਂ ਇਹ ਮੱਝ ਲਈ ਸੀ ਆਪਾਂ ਬਿੱਲੂ ਬਾਈ ਤੋਂ ਲਈ ਸੀ, ਇਕੱਤੀ ਕਿਲੋ ਕਿ ਬੱਤੀ ਕਿਲੋ ਇੱਥੇ ਕੱਢਿਆ ਸੀ ਇਸੇ ਮੱਝ ਨਹੀਂ, ਅੰਬਾਲੇ ਕੋਲੋਂ, ਅੰਬਾਲੇ ਤੋਂ ਲਈ ਸੀ ਆਪਾਂ ਬਾਣੀ ਦੇ ਨਾਲ।
ਹੂੰ ਕਿੱਥੇ, ਕਿਹੜੇ ਬਿੱਲੂ ਬਾਈ ਤੋਂ? ਅੰਬਾਲੇ ਕੋਲੋਂ। ਅੱਛਾ, ਹਾਂ,
ਤੇ ਉਦੋਂ ਬਾਅਦ ਆ ਕੇ ਆਪਾਂ ਘਰੇ ਵੀਹ ਕੁ ਦਿਨ ਬਾਅਦ ਚਵਾਤੀ ਸੀ ਇਹ। ਤੇ ਪਛਾਣ ਦੀ ਪਰਖ ਦੀ ਗੱਲ ਕਰਦੇ ਵੀ ਉਸ ਮੱਝ ਨੇ ਹੁਣ ਆਪਣੀ ਨੀਲੀ ਸੀ ਐਤਕੀ ਸਾਰੇ ਮੇਲੇ ਜਿੱਤੀ, ਪੀਡੀਐਫ ਵੀ ਜਿੱਤ ਕੇ ਗਈ ਹੈ, ਨੀਲੀ ਰਾਵੀ ਚ ਸਾਰੇ ਹਰਿਆਣੇ ਵਾਲਾ ਵੀ ਜਿੱਤੀ, ਰਾਜਸਥਾਨ ਵਾਲਾ ਵੀ ਜਿੱਤੀ।
ਨੀਲੀ।
ਵੀ ਗੱਲ ਬਰੀਡ ਦੀ ਤੇ ਪਰਖ ਦੀ ਗੱਲ ਕਰਦੇ ਆ ਵੀ ਚੰਗੀ ਬਰੀਡ ਮਿਲ ਜੇ, ਚੰਗੀ ਨਸਲ ਤੇ ਮਿਹਨਤ ਹੋ ਜੇ ਤੇ ਤੁਹਾਨੂੰ ਰਿਜ਼ਲਟ ਮਿਲ ਜਾਂਦਾ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ?
ਅਖੀਰ ਚ ਬਸ ਇਹੀ ਹੈ ਵੀ ਜਿੰਨੇ ਮੇਰੇ ਨਵੇਂ ਭਰਾ ਸੱਜਣ ਨੇ, ਜਿੰਨੇ ਵੀ ਘੋੜਿਆਂ 'ਚ ਨਵਾਂ ਬੰਦਾ ਜਿਹੜਾ ਵੀ ਕੋਈ ਆਉਂਦਾ, ਦੇਖ ਪਰਖ ਕੇ ਵਧੀਆ ਬਰੀਡਰ, ਵਧੀਆ ਜਾਣਕਾਰ ਬੰਦੇ ਤੋਂ ਚੰਗਾ ਜਾਨਵਰ ਲਈਏ, ਜਿਹੜਾ ਉਹਨੂੰ ਕੱਲ ਨੂੰ ਤੁਹਾਨੂੰ ਕੁਛ ਤੁਸੀਂ ਘਰੇ ਬੱਚਾ ਕੋਈ ਪੈਦਾ ਕਰੋ, ਤੁਹਾਨੂੰ ਕਿਸੇ ਗੱਲੋਂ ਨਮੋਸ਼ੀ ਨਾ ਹੋਵੇ।
ਹਾਂਜੀ,
ਪਿਓਰਟੀ ਵਾਲੀ ਬਰੀਡ, ਚਾਹੇ ਨੁਕਰਾ ਤੇ ਚਾਹੇ ਅੰਕਲ ਮਾਰਵਾੜੀ ਹੈ।
ਮਾਰਵਾੜੀ ਆ। ਸੋ ਬਹੁਤ ਧੰਨਵਾਦ ਸਨੀ ਵੀਰ, thank you.
Thank you ਵੀਰੇ, ਨਹੀਂ thank you ਤੁਹਾਡਾ, ਬਹੁਤ ਮਿਹਨਤ ਕਰਦੇ, ਸਾਡੀ ਦਿਲ ਇੰਨੀ ਖੁਸ਼ੀ ਹੁੰਦੀ ਵਿੱਕੀ ਬਾਈ ਜਦੋਂ ਚੈਨਲ ਤੇ ਦੇਖਦੇ ਆ।
ਸੋ
ਪ੍ਰਮੋਸ਼ਨ ਜਿਹੜੀ ਹੈ, ਦੇਖੋ ਚੈਨਲ ਦਾ ਤਾਂ ਬਹੁਤ ਮੇਰੇ ਭਰਾ ਲੱਗੇ ਹੋਏ ਕੰਮ ਨੂੰ, ਪਰ ਇੱਕ ਹਰ ਘਰੇ ਬੈਠੇ ਨੂੰ ਚੀਜ਼ ਦਿਖਾਉਣੀ ਇੱਕ ਤੁਹਾਡੇ ਯੂਟਿਊਬਰ ਤੇ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ ਗੇਮ ਨੂੰ ਉੱਪਰ ਲੈ ਕੇ ਜਾਣਾ।
ਮੈਂ ਵੈਸੇ ਮੈਂ ਸਨੀ ਵੀਰ, ਜਿਵੇਂ ਤੁਸੀਂ ਤਾਂ ਪ੍ਰਮਾਤਮਾ ਦੀ ਕਿਰਪਾ ਸੂਰਜ ਨੂੰ ਦੀ, ਮੈਂ ਥੋੜੇ ਦਿਨ ਹੀ ਹੋਇਆ ਬਣਾਇਆ, ਪਰ ਫਿਰ ਲੋਕਾਂ ਨੇ ਪਿਆਰ ਇੰਨਾ ਦਿੱਤਾ ਪੰਦਰਾਂ ਦਿਨ ਦੇ ਵਿੱਚ ਹੀ।
ਬਾਈ ਜੀ ਉਹਦਾ ਕਾਰਨ ਕੀ ਹੈ? ਤੁਸੀਂ ਪੁਰਾਣੇ ਹੈ, ਹਰ ਇੱਕ ਖਿਡਾਰੀ ਨੂੰ ਜਾਣਦੇ ਹੋ, ਪੁਰਾਣੇ ਤੋਂ ਪੁਰਾਣੇ ਬੰਦੇ ਨੂੰ ਜਾਣਦੇ ਆ, ਤੇ ਤੁਹਾਡੇ ਨਾਲ ਪਿਆਰ ਨਾਲ ਹੁਣ ਆਪਾਂ ਉਤਰਦੇ ਮਿਲੇ, ਕੁਦਰਤੀ ਮੇਲ ਹੋਇਆ ਤੇ ਤੁਸੀਂ ਦੋ ਮਿੰਟ ਚ ਕਿਹਾ ਵੀ ਬਾਈ ਜ਼ਰੂਰ ਤੁਹਾਨੂੰ ਨਹੀਂ, ਤੁਹਾਨੂੰ ਕਿਹਾ ਹੁਣ ਹੋਣਾ ਵੀ ਨਹੀਂ ਚਾਹੀਦਾ ਬਾਈ ਜੀ, ਹੋਣਾ ਵੀ ਨਹੀਂ ਚਾਹੀਦਾ।
ਪਰ ਸਨੀ ਵੀਰ ਹੰਕਾਰ ਭੋਰਾ ਨਹੀਂ ਤੁਹਾਡੇ 'ਚ। ਨਹੀਂ ਨਹੀਂ ਸਾਹਿਬ ਬਾਈ ਜੀ, ਬਾਈ ਮੈਂ ਗੱਡੀ 'ਚ ਕਹਿੰਦਾ, ਮੈਂ ਕਿਹਾ ਬਾਈ ਜੀ ਅੱਧਾ ਮਿੰਟ, ਕਹਿੰਦਾ ਅੱਧਾ ਮਿੰਟ ਨਹੀਂ ਅੱਧਾ ਘੰਟਾ।
ਨਹੀਂ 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 ਗੱਲ ਕੋਈ ਨਹੀਂ।
ਇਹ ਪਿਆਰ। Thank you ਬਾਈ ਜੀ, ਲਵ you. Sunny Veer Rania, Dev ਦਿਲਬਾਗ, ਅੱਗੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਬਰੀਡਾਂ ਵੀਰੋ, ਸਾਰਾ ਕੁਝ ਰਣੀ ਵਾਲੇ ਵੀਰ ਸਨੀ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਜਗਰਾਵਾਂ ਮੰਡੀ ਸਤਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਪਹੁੰਚੇ ਹੋਏ ਆ ਤੇ ਆਓ ਹੋਰ ਅੱਗੇ ਇਹਨਾਂ ਖਿਡਾਰੀਆਂ ਨਾਲ ਤੁਹਾਡੀ ਗੱਲਬਾਤ ਕਰਾਉਨੇ ਆ।